ਲੋਕ ਹਿੱਤ, ਲੋਕਾਂ ਦੀ ਆਵਾਜ਼।
ਮਾਝੇ ਦੀ ਧਰਤੀ ਦੇ ਮਸ਼ਹੂਰ ਕਬੱਡੀ ਜਗਤ ਦੇ ਖਿਡਾਰੀ ਜੋਤਾ ਸਿੰਘ ਸਭਰਾ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਕਬੱਡੀ ਖਿਡਾਰੀ ਜੋਤਾ ਸਿੰਘ ਸਭਰਾ ਨੇ 84 ਸਾਲ ਦੀ ਉਮਰ 'ਚ ਇਸ ਫਾਨੀ ਸੰਸਾਰ ਨੂੰ ਇੱਕ ਸੰਖੇਪ ਜਿਹੀ ਬਿਮਾਰੀ ਨਾਲ ਅਲਵਿਦਾ ਕਿਹਾ। ਉਹਨਾਂ ਦੀ ਧਾਕ 70ਵਿਆਂ 80ਵਿਆਂ ਦਹਾਕਿਆਂ 'ਚ ਪੰਜਾਬ ਦੀ ਕਬੱਡੀ ਖੇਡ ਪਿੰਡਾਂ 'ਚ ਪੈਂਦੀ ਰਹੀ। ਉਹਨਾਂ ਨੂੰ ਬੜੇ ਵੱਡੇ ਪੱਧਰ ਤੇ ਨਾਮ ਮਾਣ ਸਨਮਾਨ ਮਿਲੇ। ਅੱਜ ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਵੱਡੀ ਗਿਣਤੀ ਜਿੱਥੇ ਪੰਚ ਸਰਪੰਚ ਪਹੁੰਚੇ, ਉੱਥੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਪੀਏ ਤੋਂ ਇਲਾਵਾ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ, ਸਾਬਕਾ ਵਿਧਾਇਕ ਰਮਿੰਦਰ ਸਿੰਘ ਗਿੱਲ, ਚੇਅਰਮੈਨ ਰਣਜੀਤ ਸਿੰਘ ਚੀਮਾ, ਕਬੱਡੀ ਖਿਡਾਰੀ ਤੇ ਸਾਬਕਾ ਸਰਪੰਚ ਅਕਾਲੀ ਆਗੂ ਗੁਰਸੇਵਕ ਸਿੰਘ ਬੱਬੂ ਮਾੜੀ ਮੇਘਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹੋਰ ਵੀ ਪਤਵੰਤਿਆਂ ਨੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਿੰਡ ਸਭਰਾ ਵਿਖੇ ਸ਼ਮੂਲੀਅਤ ਕੀਤੀ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਨਹੀਂ ਹੈਗਾ।
ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜੋਰਾਵਰ ਸਿੰਘ ਜੀ, ਸਾਹਿਬ ਫਤਿਹ ਸਿੰਘ ਜੀ, ਪਰ ਪਿਆਰਿਓ ਸਿੰਘੋ, ਪਿਆਰੀ ਸਿੰਘੋ, ਸਰਬੱਤ ਸ਼ਹੀਦੋ ਸਿੰਘੋ, ਮਾਤਾ ਸਾਹਿਬ ਦੇਵਾਂ ਜੀ ਸਭ ਥਾਈਂ ਹੋਏ ਸਹਾਇ। ਪੰਜਾਂ ਤਖਤਾਂ ਸਾਹਿਬਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦੇ ਦਰਸ਼ਨ ਦਰ ਕਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਜਿਨ੍ਹਾਂ ਗੁਰਮੁਖ ਪਿਆਰਿਆਂ ਸਚਿਆਰਿਆਂ ਨੇ ਆਪ ਜੀ ਦਾ ਪਵਿੱਤਰ ਨਾਮ ਜਪਿਆ, ਪਰਿਵਾਰ ਦੇ ਸ਼ਹੀਦ ਹੋਏ, ਤਿੰਨਾਂ ਸੁਰਜਵਾਨਾਂ ਸ਼ਹੀਦਾਂ ਸਿੰਘਾਂ ਸਿੰਘਣੀਆਂ ਸਿੰਘਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਕਛਹਿਰਾ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਖਾਲਸੇ ਜੀ ਕੇ ਗੁਣ ਬਾਲੇ ਬੋਲੋ ਜੀ। ਆਪ ਜੀ ਦੇ ਪਾਵਨ ਸ੍ਰੀ ਮੁਖ ਵਾਕ ਹਨ, ਰਾਣਾ ਰਾਉ ਨਾ ਕੋ ਰਹੇ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਇ ਨ ਬੰਧੇ ਤੀਰ ਤੇ ਮਹਾ ਵਾਕ ਅਨੁਸਾਰ। ਪਾਤਸ਼ਾਹ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ, ਆਪ ਜੀ ਦੇ ਰਚੇ ਹੋਏ ਮੱਲ ਅਖਾੜਿਆਂ ਦੇ ਸੱਚੇ ਪਾਤਸ਼ਾਹ ਪਹਿਲਵਾਨ ਸਾਡੇ ਸਤਿਕਾਰਯੋਗ ਸਰਦਾਰ ਜੋਤਾ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ ਜੀਵਨ ਯਾਤਰਾ ਲਈ ਨਿਰੰਕਾਰ ਵਾਹਿਗੁਰੂ ਜੀ ਆਪ ਜੀ ਨੇ ਮਾਤ ਲੋਕ ਤੇ ਭੇਜਿਆ। ਪਾਤਸ਼ਾਹ ਜੀ ਮਹਾਰਾਜ, ਮੱਲ ਅਖਾੜਿਆਂ ਦੇ ਪਹਿਲਵਾਨ ਜੇਤੂ ਸੱਚੇ ਪਾਤਸ਼ਾਹ ਮਹਾਰਾਜ, ਜਿਵੇਂ ਜਿਵੇਂ ਮਹਾਰਾਜ ਆਪ ਜੀ ਨੇ ਬਖਸ਼ਿਸ਼ਾਂ ਕੀਤੀਆਂ, ਤਿਵੇਂ ਤਿਵੇਂ ਨਿਵਾਜਿਆ। ਆਪ ਜੀ ਦੇ ਜੀਵਨ ਕਾਲ ਨੂੰ ਭੋਗਦੇ ਹੋਏ ਜਥੇਦਾਰ ਸਰਦਾਰ ਜੋਤਾ ਸਿੰਘ ਪਹਿਲਵਾਨ ਅਕਾਲ ਚਲਾਣਾ ਕਰ ਗਏ। ਪਾਤਸ਼ਾਹ ਜੀ ਮਹਾਰਾਜ ਦੀ ਦਰਸਾਈ ਹੋਈ ਮਰਯਾਦਾ ਦਾ ਮਹਾਰਾਜ ਅੰਤਮ ਸੰਸਕਾਰ ਕਰਨ ਲਈ ਅੰਗੀਠਾ ਰਚਿਆ ਗਿਆ। ਸੱਚੇ ਪਾਤਸ਼ਾਹ ਮਹਾਰਾਜ, ਆਪ ਜੀ ਦੇ ਸੇਵਕ ਤੋਂ ਮਹਾਰਾਜ ਜੀਵਨ ਯਾਤਰਾ ਕਰਦਿਆਂ, ਮੱਲ ਅਖਾੜਿਆਂ ਵਿੱਚ ਸੇਵਾ ਨਿਭਾਉਂਦਿਆਂ, ਆਪ ਦੀ ਸਿੱਖੀ ਵਿੱਚ ਸੇਵਾ ਨਿਭਾਉਂਦਿਆਂ, ਜਾਣੇ ਅਣਜਾਣੇ ਵਿੱਚ ਬੇਅੰਤ ਭੁੱਲਾਂ ਹੋ ਜਾਇਆ ਕਰਦੀਆਂ ਹਨ। ਮਹਾਰਾਜ ਦੇ ਸੇਵਕ ਦੀਆਂ ਭੁੱਲਾਂ ਨੂੰ ਬਖਸ਼ਦਿਆਂ ਹੋਇਆਂ ਇਹਨਾਂ ਦੀ ਆਤਮਾ ਨੂੰ ਆਪਦੇ ਚਰਨਾਂ 'ਚ ਨਿਵਾਸਾ ਬਖਸ਼ਿਓ। ਪਿੱਛੇ ਪਰਿਵਾਰ ਨੂੰ, ਸਾਰਿਆਂ ਸੰਬੰਧੀਆਂ ਨੂੰ ਮਹਾਰਾਜ ਕਰਨ ਦਾ ਬਲ ਬਖਸ਼ਿਓ ਮਹਾਰਾਜ। ਆਪ ਦੀ ਦਰਸਾਈ ਹੋਈ ਮਰਯਾਦਾ ਅਨੁਸਾਰ ਸ੍ਰੀ ਜਪੁਜੀ ਸਾਹਿਬ ਜੀ ਦੇ ਪਾਵਨ ਬਾਣੀ ਦੇ ਪਾਠ ਹੋਏ ਨੇ। ਸੱਚੇ ਪਾਤਸ਼ਾਹ, ਬਾਣੀ ਦਾ ਫਲ ਆਦੇਸ਼ ਸੇਵਕ ਦੀ ਆਤਮਾ ਤਾਈਂ ਬਖਸ਼ਿਸ਼ ਹੋਏ ਮਹਾਰਾਜ। ਅੰਗੀਠਾ ਰਚਿਆ ਗਿਆ ਹੈ, ਅੰਗੀਠੇ ਨੂੰ ਪ੍ਰਚੰਡ ਕਰਨ ਲਈ ਚੰਡਾ ਦੇਣ ਲਈ ਆਪ ਜੀ ਦੀ ਆਗਿਆ ਹੋਵੇ ਮਹਾਰਾਜ। ਸੁੱਖ ਹੋਵੇ, ਨਾਮ ਜਿੱਤੇ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਲਾਵੇ ਸੋ ਨਿਹਾਲ ਹੋ ਜਾਵੇ।
ਛੱਡੀ ਜਾ, ਛੱਡੀ ਜਾ।
ਜਿਆਦੀ ਨਾ ਭਰਾਈ, ਸਵਾਦ ਹੀ ਬਣ ਜਾਣੀ, ਉੱਥੇ ਜੰਮ ਜਾਣੀ।
ਵੀਰ ਜੀ ਆਪਣਾ।
ਗਗਨ।
ਅੱਜ ਜਿਸ ਤਰ੍ਹਾਂ ਤੁਹਾਡੇ ਦਾਦਾ ਜੀ ਦੇ ਅੰਤਿਮ ਸੰਸਕਾਰ ਤੇ ਦੂਰ ਦੁਰਾਡੇ ਤੋਂ ਲੋਕ ਭਲਵਾਨ ਵੀ ਆਏ ਨੇ, ਸੈਲੀਬ੍ਰਿਟੀਆਂ ਵੀ ਗਈਆਂ ਨੇ, ਕੋਈ ਜਿੱਦਾਂ ਕਹਿ ਸਕਦੇ ਨੇ ਸਿਆਸੀ ਆਗੂ ਵੀ ਆਏ ਨੇ। ਕਿਸ ਤਰ੍ਹਾਂ ਲੱਗਾ ਜਿੱਦਾਂ ਤੁਹਾਡੇ ਦਾਦਾ ਜੀ ਨੇ ਵੱਡਾ ਨਾਮ ਪੰਜਾਬ ਦੇ ਵਿੱਚ ਕੱਢਿਆ ਤੇ ਪਿੰਡ ਦਾ ਨਾਮ ਰੋਸ਼ਨ ਕੀਤਾ, ਪਿੱਛੇ ਪਰਿਵਾਰ ਨੂੰ ਵੀ ਜਿਹੜਾ ਉੱਚੀਆਂ ਬੁਲੰਦੀਆਂ ਤੇ ਲੈ ਕੇ ਗਏ ਨੇ, ਜਿਸ ਤਰ੍ਹਾਂ ਤੁਸੀਂ ਵੀ ਭਲਵਾਨ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਦੇਖੋ ਜੀ, ਬਾਪੂ ਜੀ ਦਾ ਘਾਟਾ ਤਾਂ ਪੂਰਾ ਨਹੀਂ ਹੋ ਸਕਦਾ ਕਦੇ ਵੀ, ਪਰ ਜਿਹੜੇ ਵੀ ਸੱਜਣ ਇੱਥੇ ਪਹੁੰਚੇ ਨੇ ਉਹਨਾਂ ਦਾ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅਤੇ ਇੱਕ ਕਬੱਡੀ ਦਾ ਅੱਜ ਬੋਹੜ ਜਿਹੜਾ ਵੀ ਡਿੱਗ ਗਿਆ, ਬਾਪੂ ਜੀ ਵਰਗਾ ਕੋਈ ਵੀ ਨਹੀਂ ਹੋ ਸਕਦਾ। ਅਸੀਂ ਤਾਂ ਚਲੋ ਉਹਨਾਂ ਦੇ ਕਦਮਾਂ 'ਤੇ ਤੁਰਨ ਦੀ ਕੋਸ਼ਿਸ਼ ਬਹੁਤ ਕੀਤੀ ਆ, ਉਹਨਾਂ ਦੀ ਜਗ੍ਹਾ ਤਾਂ ਨਹੀਂ ਲੈ ਸਕਦੇ, ਬਾਕੀ ਕੋਸ਼ਿਸ਼ ਆਪਣੇ ਵੱਲੋਂ ਪੂਰੀ ਕੀਤੀ ਹੈ।
ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ, ਜਿੱਥੇ ਨੌਜਵਾਨ ਜਿਹੜੇ ਖੇਡਾਂ ਤੋਂ ਦੂਰ ਹੋ ਕੇ ਮਤਲਬ ਨਸ਼ਿਆਂ ਵੱਲ ਵੜੀ ਜਾਂਦੇ ਨੇ, ਹਨਾ, ਦਲਦਲ 'ਚ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ, ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਆਪਣੀ ਨਸ਼ੇ ਤੋਂ ਦੂਰ ਹੋ ਕੇ ਵੀ ਆਪਣੀ ਗੇਮ ਜਿਹੜੀ ਸ਼ੁੱਧ ਖੁਰਾਕ ਖਾ ਕੇ ਅਤੇ ਕੋਈ ਜਿਹੜੇ ਆਰਟੀਫਿਸ਼ੀਅਲ ਚੀਜ਼ਾਂ ਵੱਲ ਨੂੰ ਅੱਜ ਕੱਲ੍ਹ ਜਾਂਦੇ ਨੇ ਨੌਜਵਾਨ, ਉਹਨਾਂ ਤੋਂ ਜਿੰਨਾ ਵੀ ਪਰਹੇਜ਼ ਹੋ ਸਕੇ ਉਨਾ ਹੀ ਕਰਨ ਅਤੇ ਆਪਣੀ ਮਿਹਨਤ 'ਤੇ ਯਕੀਨ ਕਰਨ।
ਭੁਪਿੰਦਰ ਸਿੰਘ ਸਨ ਆਫ ਜੋਤਾ ਸਿੰਘ।
ਕੀ ਕਹਿਣਾ ਚਾਹੋਗੇ ਜਿਹੜੀ ਅੱਜ ਤੁਹਾਡੇ ਪਿਤਾ ਜੀ ਦੀ ਜਿਹੜੀ ਡੈਥ ਹੋਈ ਆ?
ਕੁਛ ਨਹੀਂ ਜੀ, ਬੜੀ ਮੰਦਭਾਗੀ ਆ ਦੁਨੀਆ ਵਾਸਤੇ ਵੀ ਖਬਰ ਤੇ ਸਾਡੇ ਵਾਸਤੇ ਤੇ ਹੈਗੀ ਆ, ਕਿਉਂਕਿ ਸਾਡੇ ਫਾਦਰ ਸਾਹਿਬ ਜਿੱਥੇ ਵੀ ਕਿਤੇ ਵੱਡੇ ਵੱਡੇ ਦਫ਼ਤਰਾਂ 'ਚ, ਅਫਸਰਾਂ ਦੇ ਦਫ਼ਤਰਾਂ 'ਚ ਜਾਈਦਾ ਤੇ ਉਹ ਕਹਿੰਦੇ ਹੁੰਦੇ ਵੀ ਸਰਦਾਰ ਜੋਤਾ ਹੋਣਾਂ ਦਾ ਕੀ ਹਾਲ ਆ।
ਹੂੰ।
ਤੇ ਹੁਣ ਅਸੀਂ ਕੀ ਕਿਹਾ ਕਰਾਂਗੇ ਵੀ ਉਹ ਦੁਨੀਆ ਤੇ ਨਹੀਂ ਰਹੇ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸੀ ਨਾ?
ਹਾਂਜੀ। ਨਹੀਂ, ਕਾਫੀ ਲੰਮੇ ਸਮੇਂ ਤੋਂ ਨਹੀਂ, ਉਹਨਾਂ ਸਾਰੀ ਉਮਰ ਕੋਈ ਦਵਾਈ ਨਹੀਂ ਖਾਧੀ ਆ। ਤਕਰੀਬਨ 6-7 ਤਰੀਕ ਤੋਂ ਹੀ ਬਿਮਾਰ ਹੋਇਆ।
ਹਾਂਜੀ।
ਪਹਿਲਾਂ ਕੋਈ ਗੱਲਬਾਤ ਨਹੀਂ ਸੀ, ਆਮ ਦੇਸੀ ਖੁਰਾਕ ਹੁਣ ਵੀ ਰੱਜ ਕੇ ਖਾਂਦੇ, ਸਾਰਾ ਕੁਛ ਠੀਕ ਠਾਕ ਸੀ, ਦਾਣਾ ਪੂਰੀ ਆਪਣੀ ਰੋਟੀ ਚਬਾ ਕੇ ਖਾਂਦੇ ਸੀ। ਮਤਲਬ ਆਹ 10 ਕੁ ਦਿਨ ਦੇ ਵਿੱਚ ਹੀ ਗੁਰਦਿਆਂ ਦੀ ਪ੍ਰੋਬਲਮ ਆ ਗਈ ਜ਼ਿਆਦਾ ਤੇ ਉਹਨਾਂ ਨੂੰ ਇਸ ਦੁਨੀਆ ਤੋਂ ਜਾਣਾ ਪਿਆ।
ਜਿਹੜੇ ਅੰਤਿਮ ਅਰਦਾਸ ਵਿੱਚ ਜਿਹੜੇ ਸ਼ਾਮਲ ਹੋਏ ਆ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂਜੀ, ਕੀ ਆਖਿਆ?
ਜਿਹੜੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਆ ਸ਼ਿਸ਼ਟਾਂ, ਕਿਹੜੇ ਕਿਹੜੇ ਆਏ ਇੱਥੇ ਤੇ ਕੀ ਕਹਿਣਾ ਚਾਹੋ?
ਬਹੁਤ ਧੰਨਵਾਦ ਜੀ, ਜਿੰਨੇ ਵੀ ਵੀਰ ਆਏ ਆ, ਕਬੱਡੀ ਪਲੇਅਰ ਆਏ ਆ, ਪੁਰਾਣੇ ਕਬੱਡੀ ਪਲੇਅਰ ਆਏ ਆ। ਬਾਕੀ ਇਹ ਕਿ ਅਸੀਂ ਪੋਸਟ ਹੀ 10 ਕੁ ਵਜੇ ਪਾਈ ਸੀ, ਜੋ ਗੁਰਦਾਸਪੁਰ ਹੈ ਦੂਰੋਂ ਤੋਂ ਆਉਣੇ ਸੀ, ਉਹ ਨਹੀਂ ਆ ਸਕੇ।
ਹੂੰ।
ਤੇ ਸਾਡੇ ਤੋਂ ਇਹੋ ਬਹੁਤ ਚਿਰ ਟਾਈਮ ਪੁੱਛਦੇ ਰਹੇ ਵੀ ਟਾਈਮ ਦੱਸੋ ਸੰਸਕਾਰ ਦਾ ਕੀ ਆ, ਤੇ ਬੱਦਲ ਕਣੀ ਤੋਂ ਡਰਦਿਆਂ ਅਸੀਂ ਟਾਈਮ ਜਿਹੜਾ ਸੀ ਐਡਵਾਂਸ ਕਰਤਾ, ਤੇ ਨਹੀਂ ਤਾਂ ਤਿੰਨ ਭੋਗ ਤੇ ਆਉਣਗੇ ਸਾਰੇ।
ਕਿੰਨੀ ਤਰੀਕ ਨੂੰ ਭੋਗ ਹੈ ਤੇ ਕਿਸ ਦਿਨ ਹੈ?
ਇਹ ਅੱਜ ਤੋਂ 10 ਦਿਨ ਲਾ ਲਓ, ਅੱਜ ਹੀ ਪੂਰੇ ਹੋਏ ਆ। ਅੱਜ ਤਕਰੀਬਨ ਸੋਮਵਾਰ ਅੱਜ, ਸੋਮਵਾਰ ਆ ਨਾ, ਸ਼ਨੀਵਾਰ ਨੂੰ ਆ ਭੋਗ।
ਹਾਂਜੀ ਸਰਪੰਚ ਸਾਹਿਬ, ਅੱਜ ਸਰਦਾਰ ਜੋਤਾ ਸਿੰਘ ਜਿਹੜੇ ਕਬੱਡੀ ਦੇ ਮੱਲ ਸਨ ਵੱਡੇ, ਅੱਜ ਉਹਨਾਂ ਦੀ ਅੰਤਿਮ ਅਰਦਾਸ ਤੇ ਪਹੁੰਚੇ ਹੋ। ਦੂਰੋਂ ਦਰਾਡੋਂ ਵੀ ਲੋਕ ਭਲਵਾਨ ਵੀ ਆਏ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਜੋ ਹੈ ਸਾਡੇ ਸਭਰਾ ਨਗਰ ਅਤੇ ਜੋਤੀ ਸ਼ਾਹ ਵਾਸਤੇ ਬਹੁਤ ਘਾਟੇਵੰਦ ਦਿਨ ਹੈ, ਕਿਉਂਕਿ ਇੱਕ ਚਮਕਦਾ ਸਿਤਾਰਾ ਕਬੱਡੀ ਦਾ, ਜਿਸ ਨੇ ਸਾਡੇ ਨਗਰ ਦਾ ਮਾਣ ਦੁਨੀਆ ਤੇ ਚਮਕਾਇਆ ਸੀ, ਅੱਜ ਸਵੇਰੇ ਤਕਰੀਬਨ 6 ਵਜੇ ਬਿਲਕੁਲ ਬੁਝ ਗਿਆ। ਤੇ ਸਾਨੂੰ ਸਵੇਰ ਦਾ ਜਿਹੜੇ ਵੀ ਆਸੋਂ ਪਾਸੋਂ ਸੰਗਤ ਆਈ ਹੈ, ਪਹਿਲਵਾਨ ਆਏ ਜਾਂ ਵੀ ਦੂਰੋਂ ਦੁਰਾਡੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੀ ਸੰਗਤ ਦਾ ਧੰਨਵਾਦ।
ਹਾਂਜੀ ਚੇਅਰਮੈਨ ਸਾਹਿਬ, ਅੱਜ ਕਬੱਡੀ ਦੇ ਮੱਲ ਜਿਹੜੇ ਵੱਡੇ, ਜਿਨ੍ਹਾਂ ਦੇ ਅੱਜ ਜਿਹੜੇ ਪਰਮਾਤਮਾ ਨੂੰ ਪਿਆਰੇ ਹੋ ਗਏ ਤੇ ਅੱਜ ਮੌਕੇ ਤੇ ਪਹੁੰਚੇ ਹੋ, ਜੋਤਾ ਸਿੰਘ ਜੀ ਅੰਤਿਮ ਅਰਦਾਸ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰਦਾਰ ਜੋਤਾ ਸਿੰਘ ਜੀ ਉਹ ਪਹਿਲਵਾਨ ਆ ਕਿ ਜਿਨ੍ਹਾਂ ਨੂੰ ਸਭਰਾਵਾਂ ਦੇ ਵਿੱਚ ਬੋਹੜ ਵੀ ਕਿਹਾ ਜਾਂਦਾ ਸੀ ਔਰ ਉਹਨਾਂ ਨੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਹਲਕੇ ਦਾ, ਪੰਜਾਬ ਦਾ, ਪੂਰੇ ਵਰਲਡ ਵਿੱਚ ਕਬੱਡੀ ਜਗਤ ਵਿੱਚ ਨਾਮ ਰੋਸ਼ਨ ਕੀਤਾ ਵਾ ਕਿ ਜਿਨ੍ਹਾਂ ਨੂੰ ਦੂਰੋਂ ਦੂਰੋਂ ਜਨਤਾ ਨੂੰ ਜਦੋਂ ਜੋਤਾ ਸਿੰਘ ਦਾ ਨਾਮ ਲੈਂਦੇ ਤੇ ਨਾਲ ਸਭਰਾ ਪਿੰਡ ਆਉਂਦਾ ਕਿ ਹਾਂ ਵੀ ਤੁਸੀਂ ਸਭਰਾਵਾਂ ਦੇ ਜੋ, ਜਿੱਥੋਂ ਦੇ ਪਹਿਲਵਾਨ ਜੋਤਾ ਸਿੰਘ ਆ। ਅੱਜ ਜਿਹੜਾ ਚਿਰਾਗ ਸਾਡੇ ਵਿੱਚੋਂ ਜਾਣੀ ਕਿ ਬੁਝ ਗਿਆ ਵਾ, ਐਡੇ ਵੱਡੇ ਬੋਹੜ ਦਾ ਬੜਾ ਘਾਟਾ ਪਿਆ ਵਾ, ਕਿਉਂਕਿ ਪਰਿਵਾਰ ਨੂੰ ਘਾਟਾ ਪਿਆ, ਪੂਰੇ ਹਲਕੇ ਨੂੰ, ਪੂਰੇ ਪੰਜਾਬ ਨੂੰ, ਕਿਉਂਕਿ ਇਹੋ ਜਿਹੇ ਜਦੋਂ ਨਾਮਵਰ ਭਲਵਾਨ ਜਾਂਦੇ ਆ ਤੇ ਉਹਨਾਂ ਦੇ ਨਾਲ ਜਿਹੜੇ ਬਾਕੀ ਭਲਵਾਨਾਂ ਦਾ ਵੀ ਦਿਲ ਜਾਣੀ ਕਿ ਟੁੱਟਦਾ ਵਾ, ਕਿਉਂਕਿ ਇਹਨਾਂ ਦਾ ਇਹ ਮਕਸਦ ਹੁੰਦਾ ਸੀ ਕਿ ਘਰੋਂ ਫਿਰ ਵੀ ਉੱਠ ਕੇ ਜਿਸ ਤਰ੍ਹਾਂ ਆਪਣੇ ਇਹਨਾਂ ਦੇ ਅਗਾਂਹਵਧੂ ਜਾਂ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਤੇ ਗਗਨਦੀਪ ਹੀ, ਗੋਪੀ ਹੀ, ਹੋਰ ਵੀ ਇਹਨਾਂ ਦਾ ਜਿੱਦਾਂ ਜਿਸ ਤਰ੍ਹਾਂ ਭੁਪਿੰਦਰ ਸੋਹਣੀ ਸੀ, ਤੇ ਕਿਉਂਕਿ ਬੜਾ ਪ੍ਰੇਮ ਇਹਨਾਂ ਨਾਲ, ਮੇਰੇ ਨਾਲ ਭੁਪਿੰਦਰ ਸੋਹਣੀ ਨੇ ਸਰਵਿਸ ਕੀਤੀ ਆ, ਅਸੀਂ ਇੱਕੇ ਯੂਨਿਟ ਸਰਵਿਸ ਕਰਕੇ ਆਏ ਹਾਂ। ਉਸ ਟਾਈਮ ਤੇ ਵੀ ਜਦੋਂ ਆਉਂਦੇ ਹੁੰਦੇ ਸੀ ਪਿੰਡ ਤੇ ਇੱਕੋ ਇੱਕ ਨਾਮ ਚੱਲਦਾ ਹੁੰਦਾ ਸੀ ਕਿ ਸਾਡੇ ਆਪਣੇ ਭਲਵਾਨ ਜੀ ਦਾ, ਜੋਤਾ ਸਿੰਘ ਜੀ ਦਾ, ਔਰ ਬਹੁਤ ਨਾਮਵਰ ਭਲਵਾਨ ਰਹੇ ਆ। ਆਪਣੇ ਲਾਗੇ ਲਾਗੇ ਜਿੰਨੇ ਵੀ ਪਿੰਡ ਆ, ਹਰ ਇੱਕ ਪਿੰਡ ਦੇ ਛੋਟੇ ਛੋਟੇ ਬੱਚੇ ਨੂੰ ਪਤਾ ਹਾਂ ਵੀ ਜੋਤਾ ਸਿੰਘ ਜਿਹੜੇ ਭਲਵਾਨ ਸੀ, ਕਿਸ ਤਰ੍ਹਾਂ ਉਹਨਾਂ ਕਬੱਡੀ ਵਿੱਚ ਨਾਮ ਰੋਸ਼ਨ ਕੀਤਾ। ਬੜੀ ਸਾਫ਼ ਕਬੱਡੀ ਖੇਡਦੇ ਸੀ, ਇਮਾਨਦਾਰ ਸਨ, ਦਿਲ ਖੁਸ਼ ਸਨ ਔਰ ਜਿੱਥੇ ਵੀ ਕਿਤੇ ਕਬੱਡੀ ਹੁੰਦੀ ਸੀ, ਉਹ ਆਪ ਖੁਦ ਜਾ ਕੇ ਹੁਣ ਤੇ ਰੈਫਰੀ ਦਾ ਕੰਮ ਕਰਦੇ ਸੀ, ਦਾਅ ਦੱਸਣਾ ਉਹਨਾਂ ਨੂੰ, ਕਿਉਂਕਿ ਭਲਵਾਨਾਂ ਨੂੰ ਦੱਸਣਾ ਕਿਸ ਤਰ੍ਹਾਂ ਖੇਡਣਾ ਚਾਹੀਦਾ, ਕਿਉਂਕਿ ਆਪਣੇ ਇਹੋ ਜਿਹੇ ਭਲਵਾਨਾਂ ਦੀ ਬੜੀ ਲੋੜ ਸੀ ਅਜੇ।
ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਤੁਸੀਂ ਇਸ ਮੌਕੇ?
ਨੌਜਵਾਨ ਇਹੋ ਕਹਿੰਦੇ ਕਿ ਇਹੋ ਜਿਹੇ ਭਲਵਾਨਾਂ ਕੋਲ ਸੀਖ ਲੈ ਕੇ, ਜਿਸ ਤਰ੍ਹਾਂ ਅੱਜ ਸਾਡੇ ਵਿੱਚੋਂ ਸਰਦਾਰ ਜੋਤਾ ਸਿੰਘ ਜੀ ਭਲਵਾਨ ਚਲੇ ਗਏ ਆ, ਇਹੋ ਜਿਹੇ ਭਲਵਾਨਾਂ ਕੋਲ ਸੀਖ ਲੈ ਕੇ ਕਬੱਡੀ ਖੇਡਣੀ ਚਾਹੀਦੀ ਆ। ਜਿਸ ਤਰ੍ਹਾਂ ਸਰਦਾਰ ਜੋਤਾ ਸਿੰਘ ਨੇ ਆਪਣਾ ਪਿੰਡ ਦਾ ਨਾਮ, ਪਰਿਵਾਰ ਦਾ ਨਾਮ, ਸਭਰਾਵਾਂ ਦਾ ਨਾਮ, ਹਲਕੇ ਦਾ ਨਾਮ ਰੋਸ਼ਨ ਕੀਤਾ, ਇਸੇ ਤਰ੍ਹਾਂ ਹੀ ਨੌਜਵਾਨ ਨਸ਼ਿਆਂ ਤੋਂ ਰਹਿਤ ਹੋ ਕੇ ਕਬੱਡੀ ਖੇਡਣ ਔਰ ਸਾਫ਼ ਕਬੱਡੀ ਜਿਸ ਤਰ੍ਹਾਂ ਜੋਤਾ ਸਿੰਘ ਨੇ ਸਰਦਾਰ ਨੇ ਖੇਡੀ ਆ, ਇਸੇ ਤਰ੍ਹਾਂ ਖੇਡ ਕੇ ਆਪਣੇ ਦੂਜਾ ਹਲਕੇ ਦਾ, ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰਨ।